ਗਰੀਬਾਂ ਨੂੰ ਗਲ ਨਾਲ ਗੁਰੂ ਪਾਤਸ਼ਾਹ ਨੇ ਲਗਾਇਆ, ਗਰੀਬ ਗੁਰੂ ਪਾਤਸ਼ਾਹ ਦੇ ਨਾਲ ਜੁੜ ਗਏ। ਅੱਜ ਦੇ ਟਾਈਮ 'ਚ ਜਿਹਦੇ ਘਰ ਦੇ ਵਿੱਚ ਰੋਟੀ ਨਹੀਂ, ਮੈਂ ਇੱਕ ਤੁਹਾਨੂੰ ਇਨਸੀਡੈਂਟ ਯਾਦ ਕਰਾਉਣਾ, 2013 ਦੀ ਵੀਡੀਓ ਆ, ਖਾਲਸਾ ਏਡ ਵਾਲਿਆਂ ਦੇ ਚੈਨਲ ਤੇ ਪਈ ਆ। ਇੱਕ ਸਾਬਤ ਸਰੂਪ ਮੇਰੇ ਵਾਂਗੂ ਦਮਾਲਾ ਸਜਾਇਆ ਹੋਇਆ ਨਿਹੰਗ ਸਿੰਘ ਤੇ ਉਹਦੀ ਫੋਟੋ ਇਦਾਂ ਜ਼ੂਮ ਹੁੰਦੀ ਆ, ਉਹਨੇ ਫੋਟੋ ਐ ਫੜੀ ਹੋਈ ਆ ਤੇ ਜਿੱਦਾਂ ਜਿੱਦਾਂ ਫੋਟੋ ਜ਼ੂਮ ਆਊਟ ਹੁੰਦੀ ਹੈ, ਪਿੱਛੇ ਜਿਹੜਾ ਬੰਦਾ ਬੈਠਾ ਆ ਫੋਟੋ ਦੇ, ਉਹਦੀ ਦਾੜ੍ਹੀ ਹੈ ਨਹੀਂ, ਸਿਰ ਤੇ ਕੇਸ ਹੈ ਨਹੀਂ। ਤੇ ਉਹ ਕਹਿੰਦੇ ਵੀ ਇਹੀ ਦਮਾਲਾ ਧਾਰੀ ਬੰਦਾ ਆ ਜਿਹਦੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਕ੍ਰਿਸਚਨ ਬਣ ਚੁੱਕਿਆ ਆ। ਤੇ ਕ੍ਰਿਸਚਨ ਇਸ ਲਈ ਬਣ ਗਿਆ ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦਾ ਗਜਾ ਕਰਨ ਵਾਲਾ ਸਿੰਘ ਸੀਗਾ। ਸ਼੍ਰੋਮਣੀ ਕਮੇਟੀ ਦੇ ਲਈ ਗਜਾ ਕਰਦਾ ਰਿਹਾ 30 35 ਸਾਲ। ਉਦੋਂ ਬਾਅਦ ਉਹ ਬਿਮਾਰ ਹੋ ਗਿਆ, ਉਹਦੇ ਗੋਡੇ ਜੁੜ ਗਏ, ਗਠੀਆ ਹੋ ਗਿਆ ਉਹਨੂੰ, ਸਿੰਪਲ ਜਿਹੀ ਗੱਲ, ਗਠੀਆ ਹੋ ਗਿਆ। ਉਹਦਾ ਇਲਾਜ ਸ਼੍ਰੋਮਣੀ ਕਮੇਟੀ ਨੇ ਨਹੀਂ ਕਰਾਇਆ, ਉਹਦਾ ਇਲਾਜ ਹੋਇਆ ਮਿਸ਼ਨ ਹਸਪੀਟਲ ਦੇ ਵਿੱਚ। ਤੇ ਨਾਲ ਉਹ ਕੀ ਕਰ ਉਹਨਾਂ ਨੇ ਉਹਦੀ ਪ੍ਰੇਅਰ ਕੀਤੀ ਤੇ ਉਹਨਾਂ ਨੇ ਕਿਹਾ ਵੀ ਆਹ ਜਿਹੜੀ ਜ਼ਹਿਮਤ ਹੈਗੀ ਆ, ਇਦਾਂ ਦਾ ਕੋਈ ਲਫ਼ਜ਼ ਵਰਤਿਆ ਹੋਇਆ, ਵੀ ਤੈਨੂੰ ਇਹ ਮਨਵਾਣੀ ਪੈਣੀ ਆ। ਤੇ ਉਹ ਤੋਂ ਬਾਅਦ ਉਹ ਕਲੀਨ ਸ਼ੇਵ ਹੋ ਕੇ, ਦਾੜ੍ਹੀ ਰੱਖੀ ਹੋਈ ਆ ਛੋਟੀ ਛੋਟੀ, ਸਿਰ ਤੋਂ ਉਹਨੇ ਵਾਲ ਜਿਹੜੇ ਕੇਸ ਉਹਨੇ ਕਤਲ ਕਰਾਤੇ ਤੇ ਉਹ ਬੈਠਾ ਤੇ ਖਾਲਸਾ ਏਡ ਵਾਲੇ ਰਵੀ ਸਿੰਘ ਉਹਨਾਂ ਦਾ ਇੰਟਰਵਿਊ ਲੈ ਰਹੇ ਆ। ਔਰ ਇਹ 2013 ਦੀ ਗੱਲ ਆ, ਆਪਾਂ 25 ਚ ਖੜੇ ਆ, 12 13 ਸਾਲ ਪਹਿਲਾਂ। ਅਸੀਂ ਫੇਰ ਉਦੋਂ ਬਾਅਦ ਵੀ ਸਾਡੀ ਜੇ ਨੀਂਦ ਨਹੀਂ ਖੁੱਲੀ।